ਅੱਖਾਂ 'ਚ ਮਿਰਚਾਂ ਪਾ ਕੇ ਵਪਾਰੀ ਨੂੰ ਲੁੱਟਣ ਵਾਲਾ ਲੁਟੇਰਾ ਪੁਲਿਸ ਨੇ 24 ਘੰਟਿਆਂ 'ਚ ਕੀਤਾ ਗ੍ਰਿਫਤਾਰ। ਦੋਸ਼ੀ ਦੀ ਪਹਿਚਾਣ ਗੌਰਵ ਪਿੰਡ ਕੋਠੇ ਵਜੋਂ ਹੋਈ ਹੈ। ਇੱਕ ਸਾਥੀ ਦੱਸਿਆ ਜਾ ਰਿਹਾ ਹੈ ਫਰਾਰ। ਬੀਤੇ ਦਿਨੀ ਗੁਰਦਾਸਪੁਰ ਕੱਦਾਂ ਵਾਲੀ ਮੰਡੀ ਘਿਓ ਖੰਡ ਦੀ ਦੁਕਾਨ ਤੇ ਅੱਖਾਂ 'ਚ ਮਿਰਚਾਂ ਪਾ ਕੇ ਇੱਕ ਵਪਾਰੀ ਨੂੰ ਲੁੱਟਣ ਵਾਲੇ ਲੁਟੇਰੇ ਨੂੰ 24 ਘੰਟਿਆਂ ਵਿੱਚ ਹੀ ਗੁਰਦਾਸਪੁਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਪਹਿਚਾਣ ਗੌਰਵ ਵਾਸੀ ਪਿੰਡ ਕੋਠੇ ਵਜੋਂ ਹੋਈ ਹੈ। ਇਸ ਸੰਬੰਧੀ ਡੀਐਸਪੀ ਸਿਟੀ ਮੋਹਨ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਅਤੇ ਤੱਥਾਂ ਦੇ ਆਧਾਰ ਤੇ ਕਾਰਵਾਈ ਕਰਦਿਆਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਦੋਸ਼ੀ ਦੇ ਦੱਸਣ ਮੁਤਾਬਕ ਉਸਨੇ 35,000 ਰੁਪਏ ਦੀ ਲੁੱਟ ਕੀਤੀ ਸੀ, ਜਿਸ ਵਿੱਚੋਂ 20,000 ਰੁਪਏ ਰਿਕਵਰੀ ਕਰ ਲਏ ਗਏ ਹਨ। ਦੂਸਰੇ ਸਾਥੀ ਨੂੰ ਫੜਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਪਰਸੋਂ ਸ਼ਾਮ ਨੂੰ ਕੱਦਾਂ ਵਾਲੀ ਮੰਡੀ ਕੋਲ ਇੱਕ ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ। ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, 72 ਘੰਟੇ ਦੇ ਅੰਦਰ ਅੰਦਰ ਹੀ ਇਹ ਕੇਸ ਜਿਹੜਾ ਹੈ ਹੱਲ ਹੋਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਡੇ ਸਿਟੀ ਪੁਲਿਸ ਨੇ ਬੜੀ ਮਿਹਨਤ ਤੇ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਇਹ ਜਿਹੜੇ ਸ਼ਾਬਾਸ਼ ਦੇ ਹੱਕਦਾਰ।
ਕਿੱਥੋਂ ਤੱਕ ਸਰ, ਕਿੱਦਾਂ ਉਹਨਾਂ ਤੱਕ ਪਹੁੰਚਿਆ ਗਿਆ?
ਇੱਕ ਅਜੇ ਫਰਾਰ ਹੈ ਜੀ ਵਿੱਚੋਂ।
ਇੱਕ ਅਜੇ ਫਰਾਰ, ਉਹਨੂੰ ਵੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਕਿੱਦਾਂ ਸਰ ਉਹਦੇ ਤੱਕ ਪਹੁੰਚਿਆ ਗਿਆ, ਕਿੱਦਾਂ ਫੜਿਆ ਗਿਆ ਇਹਨੂੰ?
ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ,
ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹ ਵੀ ਜਲਦੀ ਟਰੇਸ ਹੋਣਗੀਆਂ ਜੀ?
ਉਹ ਵੀ ਜਲਦੀ ਤੋਂ ਜਲਦੀ ਕਰਾਂਗੇ।
ਠੀਕ ਹੈ।
ਤੁਹਾਡਾ ਸਹਿਯੋਗ ਸਾਨੂੰ ਚਾਹੀਦਾ। ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟਰੇਸ ਕਰਾਂਗੇ।
ਠੀਕ।